ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗੁੱਡ ਆਫਟਰਨੂੰ ਅ ਤੁਸੀਂ ਜਿਵੇਂ ਸਾਰੇ ਜਾਣਦੇ ਹੋਗੇ ਪਿੰਡ ਦਾ ਕੁੰਮੜਾ ਵਿਖੇ ਮਿਤੀ 13 ਨਵੰਬਰ 2024 ਨੂੰ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਜ ਜਿਹਦੇ ਵਿੱਚ ਕੰਪਲੇਨੈਂਟ ਸੀਗੇ ਸ਼੍ਰੀ ਬਲਵਿੰਦਰ ਸਿੰਘ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ ਜਿਹੜਾ ਕਿ 17 ਸਾਲ ਦੀ ਉਮਰ ਹੈਗੀ ਹੈ ਇਨੂ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ ਇਹਨਾਂ ਦੇ ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ ਟੋਟਲ 6 ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ ਦਮਨ ਦੀ ਦੁਖਬਰੀ ਘਟਨਾ ਦੇ ਵਿੱਚ ਇਹਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਇਹਦੇ ਵਿੱਚ ਮਰਡਰ ਦੀ ਐਫਆਈਆਰ ਦਰਜ ਹੋਈ ਸੀਗੀ ਸੈਕਸ਼ਨ 103 ਤੇ ਅਟੈਂਪਟ ਟੂ ਮਰਡਰ ਸੈਕਸ਼ਨ 109 126 ਤੇ ਉਸ ਤੋਂ ਬਾਅਦ 191 5 ਸੈਕਸ਼ਨਾਂ ਦੇ ਵਿੱਚ ਐਫਆਈਆਰ ਦਰਜ ਹੋਈ ਸੀਗੀ ਐਫਆਈਆਰ ਨੰਬਰ 94 ਪੁਲਿਸ ਸਟੇਸ਼ਨ ਫੇਜ਼ 8 ਐਸਐਸ ਨਗਰ ਦੇ ਵਿੱਚ ਦਰਜ ਹੋਈ ਸੀਗੀ ਇਸ ਐਫਆਈਆਰ ਦੇ ਇਸ ਐਫਆਈਆਰ ਨੂੰ ਟ੍ਰੇਸ ਕਰਨ ਲਈ ਪੁਲਿਸ ਸਟੇਸ਼ਨ 8 ਦੇ ਜਿਹੜੇ ਇੰਸਪੈਕਟਰ ਹੈਗੇ ਇੰਸਪੈਕਟਰ ਤੇ ਆਈਟੀ ਸਿਟੀ ਦੇ ਇੰਸਪੈਕਟਰ ਸਿਮਰਜੀਤ ਤੇ ਸਾਡੇ ਸੀਆਈਏ ਦੇ ਇੰਸਪੈਕਟਰ ਹਰਮਿੰਦਰ ਸਿੰਘ ਸਾਡੇ ਐਸਪੀਡੀ ਜੋਤੀ Yadav ਸਾਡੇ ਡੀਐਸਪੀਡੀ ਤਲਵਿੰਦਰ ਸਿੰਘ ਸਾਡੇ ਐਸਪੀ ਸਿਟੀ ਹਰਬੀਰ ạtwal ਸਾਡੇ ਡੀਐਸਪੀ ਸਿਟੀ 2 ਹਰਸਿਮਰਨ ਬਲ ਇਹਨਾਂ ਸਾਰਿਆਂ ਦੀ ਵੱਖ-ਵੱਖਰੀਆਂ ਟੀਮਾਂ ਐਸਐਸਪੀ ਦੀਪਕ ਪਾਰਿਕ ਜੀ ਨੇ ਬਣਾਈ ਸੀਗੀ ਤੇ ਸਾਡੇ ਡੀਜੀਪੀ ਪੰਜਾਬ શ્રી ਗੌਰਵ ਯਾਦਵ ਜੀ ਵੀ ਜਿਹੜੇ ਹੈਗੇ ਇਸ ਪੂਰੇ ਮਾਮਲੇ ਨੂੰ ਸਾਡ ਨੂੰ ਦਿਸ਼ਾ ਨਿਰਦੇਸ਼ ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ ਸੋ ਅਸੀਂ ਵੱਖ-ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਜਿਹੜੀ ਹੈਗੀ ਹੈ ਯੂਪੀ ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆਂ ਦੀ ਭਾਲ ਕਰਨ ਲਈ ਇਹਦੇ ਵਿੱਚ ਟੋਟਲ 6 ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ 4 ਦੋਸ਼ੀ ਫੜੇ ਗਏ ਹੈਗੇ ਜਿਹਦੇ ਵਿੱਚ 3 ਦੋਸ਼ੀ ਜਿਨ੍ਹਾਂ ਦੀ ਪਛਾਣ ਅਮਨ ਟਾਕ ਦੂਜਾ ਦੋਸ਼ੀ ਅਰੁਣ ਤੇ ਤੀਜਾ ਦੋਸ਼ੀ ਆਕਾਸ਼ ਇਹ ਤਿੰਨ ਹੁਣ ਤੱਕ ਅਰੈਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੈਸਟ ਹੋ ਗਿਆ ਉਹ ਜੁਵੇਨਾਈਲ ਹੈ ਇਸ ਕਰਕੇ ਤੁਹਾਨੂੰ ਮੈਂ ਉਹਦੀ ਪਹਿਚਾਨ ਜ਼ਾਹਿਰ ਨਹੀਂ ਕਰ ਸਕਦੀ ਹੈਗੀ ਇਹ ਜਿਹੜਾ ਦੋਸ਼ੀ ਅਮਨ ਹੈਗਾ ਇਹ ਸੈਕਟਰ 52 ਚੰਡੀਗੜ੍ਹ ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈਗੀ ਅੱਠ ਕਲਾਸਾ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾ ਵੀ ਫੇਜ਼ 1 ਥਾਣਾ ਮੋਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕਦਮਾ ਦਰਜ ਹੈਗਾ ਦੂਜਾ ਦੋਸ਼ੀ ਅਰੁਣ ਇਹਦੀ ਵੀ ਉਮਰ ਜਿਹੜੀ ਹੈਗੀ 19 ਸਾਲ ਹੈਗੀ ਇਹ ਵੀ 8th ਕਲਾਸ ਪਾਸ ਹੈ ਇਹਦੇ ਖਿਲਾਫ ਵੀ ਪਹਿਲਾ ਫੇਸ 1 ਮੋਹਲੀ ਵਿਖੇ ਲੜਾਈ ਝਗੜੇ ਦਾ ਮੁਕਦਮਾ ਦਰਜ ਹੈਗਾ ਤੀਜਾ ਦੋਸ਼ੀ ਆਕਾਸ਼ ਇਹ ਵੀ ਜਿਹੜਾ ਹੈਗਾ ਇਹ ਪਿੰਗ ਕੁਮੜਾ ਇਹ ਵੀ ਰਹਿਣ ਵਾਲਾ ਇਹਦੀ ਉਮਰ ਕਰੀਬ 22 ਸਾਲ ਹੈ ਇਹ ਵੀ ਇਹ 12th ਕਲਾਸ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਮੁਕਦਮਾ ਦਰਜ ਹੈ ਨਹੀਂ ਹੈ ਤੇ ਚੌਥਾ ਜੁਵੈਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ ਇਹ ਵੀ ਕੁੰਮੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁੰਡਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਉਸ ਦਿਨ ਵਾਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ 6:30 7 ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਹੈਗਾ ਇਹ ਝਗੜਾ ਹੋਇਆ ਸੀਗਾ ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ ਆਰਾਮ ਨਾਲ ਬੋਲੋ ਉਦੋਂ ਇਹ ਸਾਰੇ ਜਿਹੜੇ ਦੋਸ਼ੀ ਨੂੰ ਲਾਜ਼ਮ ਹੈਗੇ ਮੁੰਡੇ ਹੈਗੇ ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬੋਡੀ ਦੇ ਉੱਤੇ ਸਟੈਬਿੰਗ ਇੰਜਰੀਜ਼ ਹੈਗੀਆਂ ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇੰਜਰੀਜ਼ ਹੈਗੀਆਂ ਜਿਸ ਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਪਾਰਟਸ ਦੇ ਉੱਤੇ ਸਟੈਬਿੰਗ ਇਜੂਰੀਜ਼ ਹੈਗੀਆਂ ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਤੇ ਇਹਨ ਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ ਜੀ ਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਣ ਦੇ ਵਿੱਚ ਮਦਦ ਕੀਤੀ ਸੀਗੀ ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ ਸੈਕਸ਼ਨ 249 ਬੀ ਐਨ ਐਸ ਤੇ 612 ਬੀ ਐਨ ਐਸ ਕ੍ਰਿਮੀਨਲ ਕਾਂਸਪੀਰੇਸੀ ਤੇ ਪਜਾਉਣ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਜਾਉਣ ਦੀ ਮਦਦ ਕਰਨ ਦੀ ਧਾਰਾ ਵਾ ਅਸੀਂ ਇਹਦੇ ਵਿੱਚ ਲਗਾਈ ਹੈਗੀ ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ ਸੋ ਇਸ ਤਰੀਕੇ ਨਾਲ ਟੋਟਲ ਪੰਜ ਅਰੈਸਟਾ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲ ਤੋਂ ਜਲਦ ਅਰੈਸਟ ਕੀਤਾ ਜਾਊਗਾ ਇਹਦੇ ਵਾਸਤੇ ਵੀ ਸਾਰੀ ਸਾਡੀ ਟੀਮਾ ਜਿਹੜੀ ਹੈਗੀ ਹੈ ਲੱਗਿਆ ਹੋਈ ਹੈ ਹਾਂਜੀ ਬਿਲਕੁਲ ਇਹਨਾਂ ਨੇ ਸਭ ਤੋਂ ਪਹਿਲਾ ਜਿਹੜਾ ਹੈਗਾ ਇਹ ਇਹਨਾਂ ਦੇ ਸਾਰਿਆਂ ਨੇ ਗੌਰਵ ਨੇ ਇਹਨਾਂ ਨੂੰ ਲੌਜਿਸਟਿਕਸ ਤੇ SIM ਕਾਰਡ ਪ੍ਰੋਵਾਈਡ ਕੀਤੇ ਤੇ ਸਭ ਤੋਂ ਪਹਿਲਾ ਇਹ ਚੰਡੀਗੜ੍ਹ ਦੇ ਤਨਾਸ ਵਿਖੇ ਗਏ ਹੈਗੇ ਜਿੱਥੇ ਇਹਨਾਂ ਦੀ ਜਿਹੜੀ ਦੋਸ਼ੀ ਹੈਗੀ ਹੈ ਉਹਨਾਂ ਦੀ ਉਹਨਾਂ ਦੀ ਕੋਈ ਰਿਲੇਟਿਵ ਰਹਿੰਦੀ ਹੈਗੀ ਇਹ ਪਹਿਲਾ ਉੱਥੇ ਗਏ ਹੈ ਉੱਥੋਂ ਫਿਰ ਇਹ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਗਏ ਹੈਗੇ ਉੱਥੋਂ ਇਹਨਾਂ ਨੇ ਦਿੱਲੀ ਵਾਸਤੇ ਟ੍ਰੇਨ ਫੜੀ ਹੈਗੀ ਉੱਥੋਂ ਇਹ ਦਿੱਲੀ ਗਏ ਦਿੱਲੀ ਵਿਖੇ ਇਹਨਾਂ ਦੇ ਦੋਸ਼ੀ ਵਿੱਚੋਂ ਹੀ ਇੱਕ ਜਿਹੜੇ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਹੈਗੇ ਉਹਨਾਂ ਦੀ ਉੱਥੇ ਮਕਾਨ ਹੈਗਾ ਦਿੱਲੀ ਦੇ ਤਿਲਕਨਗਰ ਵਿਖੇ ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਉਹ ਇਨਾਨੇ ਠਹਿਰ ਲਈ ਹੈਗੀ ਉਹਨਾਂ ਨੂੰ ਦੱਸਿਆ ਨਹੀਂ ਕਿ ਇਹ ਇਸ ਤਰੀਕੇ ਨਾਲ ਕ੍ਰਾਈਮ ਕਰਕੇ ਉੱਥੇ ਆਏ ਹੈਗੇ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਨਾਲ ਤੇ ਕੁਝ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਹੈਗਾ ਸਾਡੀ ਟੀਮਾਂ ਨੇ ਕੋਬੂ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਕੀਤੀ। ਮੋਬਾਈਲ ਕੰਕਸ਼ਨ ਸੀ ਯੂਜ਼ ਕਰ ਰਹੇ ਸੀ ਕਿ ਮੈਂ ਮੋਬਾਈਲ ਨਾਲ ਮੋਬਾਈਲ ਇਹਨਾਂ ਨੇ ਸਵਿਚ ਆਫ ਕਰਲੇ ਸੀਗੇ ਜਿਹੜੇ SIM ਕਾਰਡ ਮਤਲਬ ਨਾਰਮਲ ਕਾਲਿੰਗ ਇਹ ਕਰਨੀ ਸੀ ਰਹਿ ਲੇਕਿਨ ਇਹ ਸੋਸ਼ਲ ਮੀਡੀਆ ਤੇ ਹੋਰ ਜਿਹੜੀ WhatsApp ਕਾਲਿੰਗ ਵਗੈਰਾ ਹੈ ਚੈਟਿੰਗ ਵਗੈਰਾ ਕਰ ਰਹੇ ਸੀ। ਜਿਹੜਾ ਤੱਲਾ ਮੁਕੱਦਮਾ ਆਇਆ ਤਾਂ ਦੇ ਕਿਸ ਇਹ ਉਹ ਤਾਂ ਜਮਾਨੇ ਚੱਲ ਰਹਿ ਨਹੀਂ। ਇਹ ਆਕਾਸ਼ ਕਰਕੇ ਜਿਹੜਾ ਦੋਸ਼ੀ ਹੈਗਾ ਉਹਦੇ ਰਿਲੇਟਿਵ ਸੀਗੇ। ਤਾਂ ਪਹਿਲਾ ਮੁਕੱਦਮਾ ਜੀ ਇਹਨਾਂ ਦੇ ਲੜਾਈ ਝਗੜੇ ਦਾ ਇਸ ਤਰ੍ਹਾਂ ਦਾ ਮੁਕੱਦਮਾ ਕਿ ਜਦੋਂ ਅੰਮ੍ਰਿਤੇ ਚੱਲ ਰਹੀ ਸੀ ਇਹਨਾਂ ਦਾ ਮੁਕੱਦਮਾ ਹੈਗਾ 307 ਆਈਪੀਸੀ ਦਾ ਮੁਕੱਦਮਾ ਇਹਨਾਂ ਦੇ ਉੱਪਰ ਦਰਜ ਹੋ ਗਿਆ ਸੀਗਾ ਤੇ ਉਹਦੇ ਵਿੱਚ ਇਹਨਾਂ ਦੇ ਨਾਮ ਨੂੰ ਜਿਹੜੇ ਹੈਗੇ ਆਏ ਸੀਗੇ ਮੈਂ ਪਰਿਵਾਰ ਦੇ ਨਾਲ ਰਹਿੰਦੇ ਸੀ ਇਕੱਲੇ ਹੀ ਰਹਿੰਦੇ ਸੀ ਜਿਵੇਂ ਬੀਜੀਟਾਈ ਰਹਿੰਦੇ ਸੀ ਜਾਂ ਪਰਿਵਾਰ ਨਾਲ ਰਹਿੰਦੇ ਇਹਨਾਂ ਦੇ ਕੁਝ ਕਦੇ ਪਰਿਵਾਰ ਵੀ ਇੱਥੇ ਹੀ ਰਹਿੰਦੇ ਹੈਗੇ ਲੇਕਿਨ ਕੰਮ ਕਾਜ ਕਰਨ ਲਈ ਇਹਨਾਂ ਨੇ ਵੱਖਰੇ ਕਮਰੇ ਉੱਥੇ ਕੁੰਮੜੇ ਦੇ ਵਿੱਚ ਪੀਜੀ ਤੇ ਲਏ ਹੋਏ ਸੀਗੇ ਤੇ ਇਹ ਮੋਸਟਲੀ ਸਾਰੇ ਬੰਦੇ ਜਿਹੜੇ ਹੈਗੇ ਦਿਹਾੜੀ ਟਾਈਪ ਕੰਮ ਕਰਦੇ ਕੋਈ ਕੂਰੀਅਰ ਬாய் ਦਾ ਕੰਮ ਕਰਦਾ ਹੈਗਾ ਤੇ ਕੋਈ ਕਿਤੇ ਸ਼ੋਰੂਮ ਤੇ ਕੰਮ ਕਰਦਾ ਹੈਗਾ ਕੋਈ ਹਸਪੀਟਲ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰਦਾ ਹੈਗਾ ਇਸ ਤਰੀਕੇ ਦੇ ਕੰਮ ਕਰਦੇ ਹੈ ਮੈਮ ਹਥਿਆਰ ਵੀ ਮਿਲ ਗਏ ਜਿਨ੍ਹਾਂ ਨਾਲ ਕਤਲ ਕੀਤਾ ਨਹੀਂ ਹੋਣੀ ਹੈ ਜਸਟ ਅਰੈਸਟ ਹੀ ਹੋਏ ਹੈਗੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਤੋਂ ਜਿਹੜੇ ਹਥਿਆਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈਗੇ ਉਹਨਾਂ ਦੀ ਰਿਕਵਰੀ ਕਰਾਈ ਜਾਊਗੀ। ਸਰ ਬਾਦ ਵਿੱਚ ਗਲਤ ਨਹੀਂ ਸਸਕਾਰ ਨੂੰ ਲੈ ਕੇ ਕਿਉਂਕਿ ਲਗਾਤਾਰ ਰੋਡ ਜਮ ਕਰਕੇ ਬੈਠੇ ਹੋਏ ਨੇ। ਹਾਂਜੀ ਹਾਂਜੀ। ਹਾਂ ਬਿਲਕੁਲ ਸਾਡੇ ਜਿਹੜੇ ਐਸਪੀ ਸਿਟੀ ਹੈਗੇ ਸ਼੍ਰੀ ਹਰਬੀਰ ਅਟਵਾਲ ਤੇ ਸਾਡੇ ਡੀਐਸਪੀ ਸਿਟੀ 2 ਜਿਹੜੇ ਹੈਗੇ ਮਿਸਟਰ ਅਰਸ਼ਿੰਦਰਨ ਬਰ ਉਹ ਦੋਨੋਂ ਹੀ ਉੱਥੇ ਪਰਿਵਾਰ ਦੇ ਨਾਲ ਹੈਗੇ। ਤੇ ਹੁਣੀ ਐਸ ਡੀ ਐਮ ਸਾਹਿਬ ਵੀ ਉੱਥੇ ਗਏ ਹੋਏ ਐ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਜਿਹੜੀ ਇਹ ਅਰੈਸਟ ਹੋਈ ਹੈਗੀ ਐ ਇਸ ਮੁਕਦਮੇ ਦੇ ਵਿੱਚ ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਮੁਕਦਮੇ ਦੇ ਇਨਵੈਸਟੀਗੇਸ਼ਨ ਨੂੰ ਲੈ ਕੇ ਜੋ ਵੀ ਪ੍ਰੋਗਰੈਸ ਹੈ ਉਹ ਵੀ ਉਹਨਾਂ ਨਾਲ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲ ਖਤਮ ਕਰੀਏ ਮੈਮ ਬੜਾ ਮਹੱਤਵਪੂਰਨ ਵੈਰੀਫਿਕੇਸ਼ਨ ਦਾ ਆ ਰਿਹਾ ਕਿ ਅੰਦਰ ਨਹੀਂ ਬਿਨਾ ਵੈਰੀਫਿਕੇਸ਼ਨ ਕੋ ਪਹਿਲੇ ਪਹਿਲੇ ਵਿਧੀ ਕੋ ਚੈੱਕ ਕਰ ਲੈਣੀ ਜਿਹੜੇ ਕਰਕੇ ਜਿਆਦਾ ਜਿਹੜਾ ਹੰਗਾਮਾ ਹੋਇਆ ਜਾਂ ਜਿਹਦੇ ਕਰਕੇ ਹੋਣਾ ਨਹੀਂ ਇਹ ਦੇਖੋ ਇਸ ਤਰੀਕੇ ਦਾ ਕੋਈ ਵੈਰੀਫਿਕੇਸ਼ਨ ਵਾਲੀ ਚੀਜ਼ ਤੋਂ ਚਲਣੀ ਚਾਹੀਦੀ ਹੈ ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਪਰੰਤੂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਲੜਾਈ ਹੋਈ ਹੈ ਉਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੋਈ ਹੈ ਸੋ ਉੱਥੇ ਮੁੱਦਾ ਜਿਹੜਾ ਬਣਿਆ ਉਹ ਪਾਰਕਿੰਗ ਨੂੰ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਗਾਲੀ ਗਲੋਚ ਵਾਲੀ ਗੱਲ ਬਣੀ ਹੈ ਉੱਥੋਂ ਲੈ ਕੇ ਲੜਾਈ ਵਧੀ ਹੈਗੀ ਹੈ ਸੋ ਇਹਦੇ ਵਿੱਚ ਤਾਂ ਕੋਈ ਵੈਰੀਫਿਕੇਸ਼ਨ ਵਾਲਾ ਇਸ਼ੂ ਹੈ ਨਹੀਂ ਪਰੰਤੂ ਇਹ ਗੱਲ ਸਹੀ ਹੈ ਕਿ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਜ਼ਰੂਰ ਕਰਵਾਵਾਂਗੇ ਮੈਂ ਮੈਨੂੰ ਜਿਹੜਾ ਆਨਰ ਸੀਗਾ ਪੀਜੀ ਦਾ ਉਸਦੇ ਵੀ ਬੱਚੇ ਤਾਂ ਆਲਰੇਡੀ ਪਹਿਲਾਂ ਦੇਖ ਦਿੱਸ ਗਿਆ ਕਿਹੜੇ ਵਾਲੇ ਵੈਰੀਫਿਕੇਸ਼ਨ ਹੀ ਕੋਈ ਸੀ ਜਿਹੜੀ ਜਿੰਨਾ ਦੇ ਮਕਾਨ 'ਚ ਰਹਦੇ ਸੀ ਉਹਦੇ ਬੱਚੇ ਤਾਂ ਪਹਿਲਾਂ ਦਰਸੇ ਹੀ ਗਏ ਇਸ ਵਾਲੇ ਅਸੀਂ ਦੋ ਕੱਲ ਕੱਲ ਤੱਕ ਜੀ ਕਹਿੰਦੇ ਰਹੇ ਸੀ ਇਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ ਮੈਂ ਪਤਾ ਕਰਕੇ ਤੁਹਾਨੂੰ ਮ ਮੈ ਤੁਹਾਨੂੰ ਦੱਸਿਆ ਇਹਦੀ ਗੁਣੀ ਸਾਰਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਰਾਤੋਂ ਰਾਤ ਆਪਾਂ ਇਹਨਾਂ ਨੂੰ ਦਿੱਲੀ ਤੋਂ ਫੜਕੇ ਲਿਆਂਦਾ ਹੈਗਾ ਤੇ ਇਹਨਾਂ ਨੂੰ ਉਹਨਾਂ ਰਿਮਾਂਡ ਤੇ ਪੁੱਛਗਿੱਛ ਕਰਕੇ ਕਲੈਰਿਟੀ ਆਊਗੀ ਕਿ ਕਿਨੇ ਕਿਹੜਾ ਹਥਿਆਰ ਯੂਜ਼ ਕੀਤਾ ਹੈ ਤੇ ਉਹ ਹਥਿਆਰ ਰਿਕਵਰ ਕਰਵਾਇਆ ਜਾਣਾ ਕਿ ਚਾਹੋ ਜੋ ਹੈ ਟੂਰਿੰਗ ਚੋਬੇ ਨਾਲ ਫੈਮਿਲੀ ਮੁਕਾਆ ਆਇਆ ਜਿੱਦਾਂ ਉਹਦੇ ਉਹਨਾਂ ਦੀ ਕੋਈ ਟੈਸ ਕੀਤਾ ਜਾਂ ਫੈਮਿਲੀ ਵਾਲੇ ਕੋਈ ਕੁਝ ਨਹੀਂ ਨਿਊਜ਼ ਹੈ ਕਿ ਸ਼ਾਇਦ ਫੈਮਿਲੀ ਵਾਲੇ ਕੁਝ ਕੁਝ ਜਨੋ ਕੀ ਫੈਮਿਲੀ ਵੀ ਭag ਗਈ ਥੀਗੀ ਫਿਰ ਅਸੀਂ ਉਹਨਾਂ ਨੂੰ ਵੀ ਟ੍ਰੇਸ ਕੀਤਾ ਉਹਨਾਂ ਨੂੰ ਵੀ ਜਿਹੜਾ ਹੈਗਾ ਕੁਐਸਚਨਿੰਗ ਕੀਤੀ ਗਈ ਹੈ ਸਸਟੇਨਡ ਕੁਐਸਚਨਿੰਗ ਉਹਨਾਂ ਦੇ ਵੀ ਹੋਈ ਹੈਗੀ ਹੈ ਇਹਨਾਂ ਦੇ ਜਿਹੜੇ ਨੋਨ ਹੈਗੇ ਸੀ ਇਹਨਾਂ ਦੇ ਦੋਸਤ ਹੈਗੇ ਆ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਉਹਨਾਂ ਨੂੰ ਸਾਰਿਆਂ ਨੂੰ ਵੀ ਟ੍ਰੇਸ ਕਰਕੇ ਉਹਨਾਂ ਦੀ ਵੀ ਕੁਐਸਚਨਿੰਗ ਕਰਕੇ ਇਹਨਾਂ ਦੇ ਬੈਕ ਅਬਾਊਟਸ ਬਾਰੇ ਪਤਾ ਲਗਾਇਆ ਗਿਆ ਹੈ ਸੋ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਇਹਨਾਂ ਦੋਨੋਂ ਮੈਟਰਸ ਦੇ ਉੱਤੇ ਕੰਮ ਹੋਇਆ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਪ੍ਰੈਸ ਕੀਤਾ ਗਿਆ ਸਾਰੇ ਪਰਿਵਾਰ ਕਿੰਨਾ ਵੀ ਅਸੀਂ ਸਸਕਾਰ ਕਰਦੇ ਹਾਂ ਕਿਉਂਕਿ ਕਾਫੀ ਵਾਸੀ ਕਹਿੰਦੇ ਅਸੀਂ ਸਤਾਰ ਨਹੀਂ ਕਰਦੇ ਨਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਦਕਿ ਪਰਿਵਾਰ ਮੰਨ ਗਿਆ ਸੀ ਪਹਿਲਾਂ ਵੀ ਹੁਣ ਕੀ ਸਹਿਮਤੀ ਬਣੀ ਹੈ ਉਥੇ ਪੁਲਿਸ ਦੀ ਪਰਿਵਾਰ ਦੇ ਨਾਲ ਉਹ ਪਿੰਡ ਵਾਸੀ ਹਾਂ ਮੈਂ ਤੁਹਾਨੂੰ ਉਹੀ ਦੱਸਿਆ ਹੁਣ ਸਾਡੇ ਐਸਪੀ ਡੀਐਸਪੀ ਤੇ ਐਸਡੀਐਮ ਸਾਹਿਬ ਤਿੰਨੋਂ ਜਿਹੜਾ ਹੈਗਾ ਪਰਿਵਾਰ ਵਾਲਿਆਂ ਨਾਲ ਸਾਂਝੀ ਕਰ ਰਹੇ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਉਹੀ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਜਿਹੜੀ ਪ੍ਰੋਗਰੈਸ ਹੋਈ ਹੈ ਤੇ ਅੱਗੇ ਸਾਡਾ ਇਨਵੈਸਟੀਗੇਸ਼ਨ ਦਾ ਜਿਹੜਾ ਪਲਾਨ ਹੈਗਾ ਉਹ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲ ਖਤਮ ਕੀਤਾ ਜਾਵੇ ਕਿਉਂਕਿ ਸਾਰੀ ਘਟਨਾ ਤੋਂ ਬਾਅਦ ਜਿਹੜਾ ਕਿ ਪੂਰਾ ਮਾਹੌਲ ਜਿਹੜਾ ਕਿ ਗਿਆ ਉਹ ਪੂਰਾ ਪਿੰਡ ਦਾ ਹੀ ਕਰਵਾਇਆ ਹੋਇਆ ਹੈ ਕੱਲ੍ਹ ਰਾਤੀ ਵੀ ਕੁਝ ਪ੍ਰਵਾਸੀਆਂ ਦੇ ਆ ਦੂਸਰੇ ਰਿਲੀਜੀਅਸ ਦੇ ਬੰਦੇ ਨੇ ਉਹਨਾਂ ਘਰ ਦੇ ਬਾਹਰ ਤਲਵਾਰਾਂ ਲੈ ਕੇ ਕੁਝ ਰਾਤੀ ਅਨਸਰਾਂ ਨੂੰ ਉਹ ਤੋਂ ਬਾਅਦਾਂ ਦੀ ਕੋਸ਼ਿਸ਼ ਕੀਤੀ ਗਈ ਹੈ ਮੌਕੇ ਤੇ ਐਸਪੀ ਸਾਹਿਬ ਪਹੁੰਚੇ ਸੀ ਬਲਦੋਪੰਡ ਡੀਐਸਪੀ ਸਾਹਿਬ ਵੀ ਪਹੁੰਚੇ ਸੀ ਤੇ ਹੁਣ ਅੱਗੇ ਇਹੋ ਜਿਹਾ ਮਾਹੌਲ ਮਾਹੌਲ ਪੂਰਾ ਕਰਵਾਇਆ ਹੈ ਉਸ ਨੂੰ ਲੈ ਕੇ ਕੋਈ ਨੇ ਮਾਹੌਲ ਗਰਮਾਉਣ ਦੀ ਲੋੜ ਹੀ ਨਹੀਂ ਹੈਗੀ ਹੈ बिकॉज अगेन एंड अगेन ਮੈਂ ਤੁਹਾਨੂੰ ਇਹੀ ਦੱਸ ਰਹੀ ਹੈਗੀ ਹੈ ਕਿ ਇਹਦੇ ਵਿੱਚ ਕੋਈ ਇਹ ਪ੍ਰਵਾਸੀ ਵਰਸਸ ਪੰਜਾਬੀ ਵਾਲਾ ਇਸ਼ੂ ਹੈ ਹੀ ਨਹੀਂ ਇਹ ਜਿਹੜੀ ਜੇ ਤੁਸੀਂ ਐਫ ਆਈ ਆਰ ਵੀ ਪੜੋਗੇ ਜਿਨ੍ਹਾਂ ਜਿਹੜੇ ਕੰਪਲੇਨੈਂਟ ਹੈਗੇ ਉਹਨਾਂ ਨੇ ਆਪ ਵੀ ਇਹੀ ਚੀਜ਼ ਲਿਖਾਈ ਹੈ ਤੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ ਉਹ ਵੀ ਜਿਹੜੀ ਮੂਲਿ ਪੁੜਗੀਚ ਅਕਿਊਸ ਪਰਸਨਸ ਤੋਂ ਹੋਈ ਹੈ ਉਹਨਾਂ ਦੇ ਵਿੱਚ ਵੀ ਇਹੀ ਗੱਲ ਸਾਹਮਣੇ ਆਈ ਹੈ ਕਿ ਇਹ ਲੜਾਈ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਆਈ ਹੈਗੀ ਹੈ ਪਰਵੇਂ ਔਰ ਪ੍ਰਵਾਸੀਆਂ ਦੇ ਦੇ ਨੂੰ ਹੱਤੇ ਜਾ ਰਹੇ ਹੋਰੇ ਵਿੱਚ ਚੱਕੀ ਖਰਾਬ ਹੈ ਕੁਝ ਤੁਮ ਐਸਾ ਕਿਉਂ ਪ੍ਰਵਾਸੀ ਕੇ ਲਈ ਮੈਂ ਮੈਂ ਤੁਹਾਡੇ ਰਾਹੀ ਹੀ ਸਾਰਿਆਂ ਨੂੰ ਆਸ਼ਵਾਸਿਤ ਕਰਨਾ ਚਾਹੁੰਦੀ ਹੈਗੀ ਹੈ ਕਿ ਇਸ ਤਰੀਕੇ ਦਾ ਕੋਈ ਵੀ ਇਸ਼ੂ ਇੱਥੇ ਨਹੀਂ ਹੈਗਾ ਨਾ ਹੀ ਹੋਣ ਦਿੱਤਾ ਜਾਊਗਾ ਸਾਰਾ ਦੀ ਸੁਰੱਖਿਤਾ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ ਇਹਦੇ ਲਈ ਭਾਰੀ ਤੋਂ ਮਾਤਰਾ ਦੇ ਵਿੱਚ ਪੁਲਿਸ ਬਲ ਆਪਾਂ ਤਾਇਨਾਤ ਕਰਕੇ ਰੱਖਿਆ ਹੈਗਾ ਤੁਸੀਂ ਦੇਖਿਆ ਦਿਨ ਵੇਲੇ ਵੀ ਰਾਤ ਵੇਲੇ ਵੀ ਆਪਾਂ ਪੁਲਿਸ ਫੋਰਸ ਉੱਥੇ ਤਾਇਨਾਤ ਕਰਕੇ ਰੱਖੀ ਹੋਈ ਹੈ ਸਾਰੇ ਸੀਨੀਅਰ ਆਫੀਸਰਸ ਉਥੇ ਮੋਕੇ ਤੇ ਮੌਜੂਦ ਹੈਗੇ ਇਹ ਅਜ ਵੀ ਜਾਰੀ ਰਹੂਗਾ ਤੇ ਅੱਗੇ ਵੀ ਜਿੰਨੇ ਦਿਨ ਲੋੜ ਪੋਗੇ ਉਨੇ ਦਿਨ ਰਿਕੁਆਇਰਡ ਪੁਲਿਸ ਫੋਰਸ ਤੇ ਇਨਕਲੂਡਿੰਗ ਸੀਨੀਅਰ ਆਫੀਸਰਸ ਉਥੇ ਤਾਇਨਾਤ ਰਹਣਗੇ ਕਿਸੇ ਨੂੰ ਵੀ ਕਿਸੇ ਵੀ ਚੀਜ਼ ਲਈ ਡਰਨ ਦੀ ਲੋੜ ਨਹੀਂ ਹੈਗੀ ਹੈ ਹਰੇਕ ਨਾਗਰਿਕ ਦੀ ਸੁਰੱਖਿਤਾ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ ਜੀ ਤੁਹਾਡੇ ਬਹੁਤ ਬਹੁਤ ਪਹਿਲਾਂ ਇਸ ਜੀਓਸੀ ਕਹਿ ਰਹੇ ਬੈਸਟ ਬਾਡੀ ਪੁਨੀਆ ਯਾ ਕੋਈ ਦੂਸਰੇ ਧੰਨਵਾਦ ਜੀ ਤੁਹਾਡਾ ਚੱਕਰ ਲੈ ਕੇ ਇਹ ਚੀਜ਼ ਇਹ ਚੀਜ਼ ਦੀ ਕਨਫਰਮੇਸ਼ਨ ਆਪਾਂ ਨੂੰ ਉਦੋਂ ਹੀ ਮਿਲੂਗੀ ਜਦੋਂ ਆਪਾਂ ਇਹਨਾਂ ਆਕਿਊਸ ਦੇ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਕਿਉਂਕਿ ਆਪਾਂ ਇਹਨਾਂ ਨੂੰ ਦਿੱਲੀ ਤੋਂ ਰਾਤੋ-ਰਾਤ ਫੜਕੇ ਲਿਆਂਦੇ ਇਹਨਾਂ ਦੀ ਡਿਟੇਲ ਤੇ ਪੁੱਛਗਿੱਛ ਕਰਨ ਦਾ ਸਾਨੂੰ ਮੌਕਾ ਨਹੀਂ ਮਿਲਿਆ ਇਸ ਕਰਕੇ ਹੁਣ ਅਸੀਂ ਜੁਡੀਸ਼ੀਅਲ ਮੈਜਿਸਟਰੇਟ ਕੋਲ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਦੀ ਰਿਕਵੈਸਟ ਕਰਾਂਗੇ ਜਦੋਂ ਇਹਨਾਂ ਨੂੰ ਇਹਨਾਂ ਦਾ ਸਾਨੂੰ ਰਿਮਾਂਡ ਮਿਲੇਗਾ ਉਦੋਂ ਇਹਨਾਂ ਸਾਰੇ ਐਂਗਲਸ ਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕਰਾਂਗੇ ਉਸ ਤੋਂ ਬਾਅਦ ਸਾਨੂੰ ਕਲੀਅਰ ਹੋਊਗਾ ਵੀ ਇਹਨਾਂ ਦਾ ਕੀ ਪਲਾਨ ਸੀਗਾ ਐਗਜ਼ੈਕਟ ਮੈਂ ਗ੍ਰਿਫਟਾਰੀ ਦੇ ਵਿੱਚ ਸੀਆਈਏ ਸਟਾਫ ਜੋ ਐਸਪੀਡੀ ਡੀਐਸਪੀਡੀ ਇਹਨਾਂ ਬਲੋ ਸਪੈਸ਼ਲ ਹੁਣ ਕਰੀਏ ਜਿਹੜੀ ਬਿਲਕੁਲ ਇਹਦੇ ਵਿੱਚ ਬਿਲਕੁਲ ਟੀਮ ਐਫਰਟ ਰਿਹਾ ਹੈ ਸਾਡਾ ਜਿਹੜਾ ਸੀਆਈਏ ਦੇ ਹੈਗੇ ਸਾਡੇ ਐਸਪੀਡੀ ਡੀਐਸਪੀਡੀ ਇਨਚਾਰਜ ਸੀਆਈਏ ਸੀਆਈਏ ਦੀ ਐਂਟਾਇਰ ਟੀਮ ਕੜੀ ਲੱਗੀ ਰਹੀ ਹੈ ਪਲੱਸ ਜਿਹੜੇ ਸਾਡੇ ਐਸ ਐਚਓ ਆਈਟੀਸੀਟੀ ਹੈਗੇ ਇੰਸਪੈਕਟਰ ਸਿਮਰਜੀਤ ਉਹ ਯੂਪੀ ਤੱਕ ਜਾ ਕੇ ਇਹਨਾਂ ਦੀ ਰਿਸ਼ਤੇਦਾਰੀਆਂ ਤੱਕ ਟ੍ਰੇਸ ਕਰਕੇ ਆਏ ਆ ਸਾਡੇ ਜਿਹੜੇ ਇੰਸਪੈਕਟਰ ਰੁਪਿੰਦਰ ਸਿੰਘ ਹੈਗੇ ਐਸ ਐਚਓ ਫੇਜ਼ 8 ਉਹ ਵੀ ਜਿਹੜੇ ਹੈਗੇ ਦਿੱਲੀ ਯੂਪੀ ਤੱਕ ਉਹਨਾਂ ਦੀ ਵੀ ਟੀਮ ਜਾ ਕੇ ਆਈ ਹੈਗੀ ਹੈ ਤਾਂ ਇਹ ਇੱਕ ਕੰਪਲੀਟ ਤੁਸੀਂ ਕਹਿ ਸਕਦੇ ਹੋ ਇੱਕ ਟੀਮ ਐਫਰਟ ਰਿਹਾ ਹੈ ਪੁਲਿਸ ਸਟੇਸ਼ਨ ਦੀ ਟੀਮਾਂ ਵੱਲੋਂ ਵੀ ਤੇ ਸੀਆਈਏ ਦੀ ਟੀਮਾਂ ਵੱਲੋਂ ਵੀ ਅੰਡਰ ਲੀਡਰਸ਼ਿਪ ਆਫ ਸਾਡੇ ਐਸਐਸਪੀ ਦੀਪਕ ਪਾਰਿਕ ਅਸੀਂ ਯੂਪੀ ਪੁਲਿਸ ਨਾਲ ਵੀ ਕੋਆਰਡੀਨੇਟ ਕੀਤਾ ਹੈ ਦਿੱਲੀ ਪੁਲਿਸ ਨਾਲ ਵੀ ਕੋਆਰਡੀਨੇਟ ਕੀਤਾ ਹੈ ਅੰਡਰ ਆਲਰ ਲੀਡਰਸ਼ਿਪ ਗਾਈਡੈਂਸ ਐਂਡ ਸਪੋਰਟ ਆਫ आवर ਵਰਦੀ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਮੈਮ ਇਹ ਦੇ ਵੀ ਕਿ ਇਹਦਾ ਦੇ ਖਿਲਾਫ ਨਹੀਂ ਹੈ ਕਿਉਂਕਿ ਇਹ ਵੀ ਨਾ ਮੈਂ ਕਾਰਗਮੈਂਟ ਕਰਨ ਦੱਸਿਆ ਨਹੀਂ ਪਰਿਵਾਰਿਕ ਮੈਂਬਰਾਂ ਨੂੰ ਦਸਣ ਵਾਸਤੇ ਹੀ ਉੱਥੇ ਸਾਡੇ ਐਸਪੀ ਸਾਹਬ ਡੀਐਸਪੀ ਸਾਹਬ ਤੇ ਐਚਡੀਐਮ ਸਾਹਬ ਉੱਥੇ ਖੜੇ ਹੈ ਦੋ ਦਿਨ ਤੋ ਉਹ ਉਨਾ ਦਿਨ ਆਨੀ ਲੱਗੇ ਹੋਏ ਤੇ ਹੁਣ ਵੀ ਉਹ ਉੱਥੇ ਹੀ ਖੜਿਆ ਹੈ 2 ਘੰਟਿਆਂ ਤੋਂ ਹੀ ਉਹਨਾਂ ਨੂੰ ਸਾਰੇ ਹਾਲਾਤ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈਗਾ ਉਹ ਵੀ ਕ੍ਰਿਟੀਕਲੀ ਇੰਜਰਡ ਹੈਗਾ ਇਸ ਵੇਲੇ ਉਹ ਵੀ ਜੂਝ ਰਹਾ ਹੈਗਾ ਤੇ ਅਸੀਂ ਅਰਦਾਸ ਕਰਦੇ ਆ ਕਿ ਉਹ ਬੱਚਾ ਜਿਹੜਾ ਹੈਗਾ ਜਲਦੋ ਜਲ ਠੀਕ ਇਹਦਾ ਪਰਮਾਨੈਂਟ ਐਡਰੈਸ ਤਾਂ ਯੂਪੀ ਦਾ ਰਸਤਾ ਹੋਇਆ ਹੈਗਾ ਪਿਛੇ ਵੀ ਕੋਈ ਐਡਰੈਸ ਤੁਸੀਂ ਜਾਂ ਪੀਜੀ ਤੇ ਰਹਿੰਦੇ ਸੀ ਕਿ ਮੈਂ ਨਹੀਂ ਨਹੀਂ ਜੀ ਦੇਖੋ ਇਹਦਾ ਪਰਮਾਨੈਂਟ ਐਡਰੈਸ ਜਿਹੜਾ ਹੈਗਾ ਇਹ ਪਿਛੋਕੜ ਇਹਨਾਂ ਦਾ ਯੂਪੀ ਦਾ ਹੈਗਾ ਲੇਕਿਨ ਜਿਵੇਂ ਹੁਣ ਇਹ ਅਮਨ ਟਾਂਗ ਮੁੰਡਾ ਹੈਗਾ ਇਹ ਇਹਦਾ ਬਰਥ ਸੈਕਟਰ 52 ਚੰਡੀਗੜ੍ਹ ਦਾ ਹੈਗਾ ਤਾਂ ਇਹ ਬੌਰਨ ਐਂਡ ਬਰਾਟ ਅਪ ਇਨ ਚੰਡੀਗੜ੍ਹ ਹੈਗਾ ਜੇ ਤੁਸੀਂ ਇਹ ਅਰुण ਮੁੰਡਾ ਕਹੋਗੇ ਪਿਤਾ ਪਿਛੋਕੜ ਇਹਦੇ ਰਿਸ਼ਤੇਦਾਰੀ ਉੱਥੇ ਹੈਗੀ ਬਟ ਇਹ ਵੀ ਬੌਰਨ ਐਂਡ ਬਰਾਟ ਅਪ ਇਥੋ ਦਾ ਹੀ ਹੈਗਾ ਜਿਹੜਾ ਇਹ ਆਕਾਸ਼ ਹੈਗਾ ਮੁੰਡਾ ਇਹ ਵੀ ਬੌਰਨ ਐਂਡ ਬਰਾਉਟ ਆ ਇੱਥੋਂ ਦਾ ਹੀ ਹੈਗਾ ਇਹਦੇ ਮਾਪਿਓ ਸਾਰੇ ਇੱਥੇ ਹੀ ਜੌਬ ਕਰ ਰਹੇ ਹੈ ਇਹ ਬੱਚਾ ਵੀ ਇੱਥੇ ਹੀ ਜੌਬ ਕਰ ਰਿਹਾ ਹੈ ਇਹਦਾ ਬ੍ਰਦਰ ਸਿਸਟਰ ਵੀ ਇੱਥੇ ਹੀ ਜੌਬ ਕਰ ਰਹੇ ਹੈਗੇ ਸੋ ਇਹਨੂੰ ਆਪਾਂ ਬੇਵਜ੍ਹਾ ਇਸ ਤਰੀਕੇ ਦਾ ਇਸ਼ੂ ਨਾ ਬਣਾਈਏ ਇੱਕ ਇੱਕ ਕਨਸਟੀਟਿਊਸ਼ਨਲ ਫਰੇਮਵਰਕ ਜਿਹੜਾ ਹੈਗਾ ਇੱਕ ਲੀਗਲ ਫਰੇਮਵਰਕ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਕੰਮ ਕਰ ਰਹੇ ਹੈ ਤੇ ਉਹਦੇ ਵਿੱਚ ਹੀ ਆਪਾਂ ਕੰਮ ਕਰੀਏ ਮੈਂ ਫਿਰ ਇੱਕ ਵਾਰ ਸਾਰਿਆਂ ਨੂੰ ਬਰੋਸਾ ਦਿਵਾਨੀ ਹੈ ਕਿ ਹਰ ਇੱਕ ਨਾਗਰਿਕ ਦੀ ਹਰੇਕ ਸਿਟੀਜ਼ਨ ਦੀ ਸੁਰੱਖਿਤਾ ਦਾ ਖਿਆਲ ਰੱਖਣ ਲਈ ਐਸਐਸ ਨਗਰ ਪੁਲਿਸ ਵਚਨਬਧ ਹੈ ਤੇ ਉਹਦਾ ਖਿਆਲ ਰੱਖਿਆ ਜਾਊਗਾ ਲਾਅ ਐਂਡ ਆਰਡਰ ਹਰ ਹਾਲਤ ਦੇ ਵਿੱਚ ਮੇਨਟੇਨ ਕੀਤਾ ਜਾਊਗਾ ਮੈਮ ਲਾਸਟ ਕੁਐਸਚਨ ਤੁਹਾਡਾ ਅਪੀਲ ਹੈ ਕਿ ਪ੍ਰਵਾਸੀ ਵਰਸਸ ਪੰਜਾਬੀ ਮੁੱਦਾ ਨਾ ਬਣਾਇਆ ਜਾਵੇ ਇਹ ਹੈ ਹੀ ਨਹੀਂ ਇਹ ਹੈ ਹੀ ਨਹੀਂ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ ਉਸ ਚੱਕਰ ਦੇ ਵਿੱਚ ਮਰਡਰ ਹੋਇਆ ਹੈ ਤੇ ਜਿਹੜੇ આરોપી ਹੈਗੇ ਦੋਸ਼ੀ ਹੈਗੇ ਉਹ ਫੜੇ ਗਏ ਹੈ ਜਿਹੜੇ ਰਹਿੰਦੇ ਹੈ ਉਹ ਵੀ ਜਲਦ ਤੋਂ ਜਲ ਫੜੇ ਜਾਣਗੇ ਏ ਸਟ੍ਰਿਕਟਸਟ ਪੋਸੀਬਲ ਲੀਗਲ ਐਕਸ਼ਨ ਇਨਦੇ ਖਿਲਾਫ ਲਿਆ ਜਾਊਗਾ ਤੇ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਊਗਾ। थैंक यू वेरी गुड।